ਆਖਿਆ ਵੀ ਆਦ ਤੋਂ ਲੈ ਕੇ ਜਿਹੜੇ ਪਹਿਲਾਂ ਵੀ ਰਿਸ਼ੀ ਮੁਨੀ ਹੋਏ ਐ, ਪਹਿਲਾਂ ਵੀ ਗੁਰੂ ਪੀਰ ਪੈਗੰਬਰ ਹੋਏ ਐ, ਉਹ ਵੀ ਆਪਣੇ ਚੇਲਿਆਂ ਨੂੰ ਪਰਖਦੇ ਆਏ। ਜਦੋਂ ਉਹਨਾਂ ਨੇ ਆਪਣੀ ਗੱਦੀ ਦੇਣੀ ਹੁੰਦੀ, ਆਪਣਾ ਵਾਰਸ ਕਿਸੇ ਨੂੰ ਬਣਾਉਣਾ ਹੁੰਦਾ, ਤੇ ਉਸ ਵੇਲੇ ਉਹ ਪਰਖ ਕਰਦੇ ਸਨ। ਇਸ ਕਰਕੇ ਕਹਿੰਦੇ ਇਹ ਜਿਹੜੀ ਪਰਖਣ ਦੀ ਰੀਤੀ ਹੈ ਨਾ, ਇਹ ਪਹਿਲਾਂ ਤੋਂ ਚੱਲਦੀ ਆ ਰਹੀ ਹੈ।
ਸ੍ਰੀ ਗੁਰ ਇਹ ਕੁਛ ਨਹੀਂ ਨਾ ਕੀਤੀ।
ਕਹਿੰਦੇ ਸਤਿਗੁਰਾਂ ਨੇ ਇਹ ਕੋਈ ਨਵੀਂ ਗੱਲ ਨਹੀਂ ਕੀਤੀ, ਪਰ ਹੈ ਤੇ ਨਵੀਂ ਹੈ। ਮੈਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਪਰਖ ਕੀਤੀ, ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਕਸੌਟੀ ਲਾਈ, ਉਹਨਾਂ ਤੋਂ ਪਹਿਲਾਂ ਕਿਸੇ ਰਿਸ਼ੀ ਮੁਨੀ ਨੇ ਇੱਦਾਂ ਦਾ ਜਿਹੜਾ ਵਿਧੀ ਵਿਧਾਨ ਜਿਹੜਾ ਕੀਤਾ ਹੋਵੇ। ਗੁਰੂ ਨਾਨਕ ਸਾਹਿਬ ਜੀ ਇੱਕ ਵੱਖਰੇ ਢੰਗ ਦੇ ਨਾਲ ਆਪਣੇ ਤੋਂ ਬਾਅਦ ਜਿਹੜਾ ਵਾਰਸ ਬਣਾਉਣਾ ਨਾ, ਉਹਨੂੰ ਪਰਖਦੇ ਪਏ ਹਨ।
ਗਾਦ ਤਨੈ ਪਰਖਿਓ ਹਰ ਚੰਦਾ।
ਕਹਿੰਦੇ ਗਾਦ ਦੇ ਪੁੱਤਰ ਵਿਸ਼ਵਾਮਿੱਤਰ ਨੇ ਰਾਜਾ ਹਰੀ ਚੰਦ ਦੀ ਪਰਖ ਕੀਤੀ ਸੀ।
ਸਤਨਾ ਡਿਗਿਓ ਲਹਿਓ ਪਰਮ ਆਨੰਦਾ।
ਕਹਿੰਦੇ ਪਰ ਉਹਨੇ ਆਪਣਾ ਜਤ ਸਤ ਕਾਇਮ ਰੱਖਿਆ, ਤਾਂ ਕਰਕੇ ਉਹਨੇ ਆਨੰਦ ਪ੍ਰਾਪਤ ਕੀਤਾ।
ਹੀਤ ਕਪੂਤ ਮਾਸ ਨਿਜ ਦੀਨਾ।
ਕਹਿੰਦੇ ਸ਼ਿਵਜੀ ਰਾਜੇ ਨੇ ਕਬੂਤਰ ਵਾਸਤੇ ਆਪਣਾ ਜਿਹੜਾ ਨਿੱਜੀ ਮਾਸ ਦਿੱਤਾ ਸੀ,
ਧ੍ਰਿਤ ਤਰ ਤਬ ਨਿਰਪ ਪਦ ਸੁਖ ਲੀਨਾ।
ਤਾਂ ਕਰਕੇ ਧੀਰਜ ਧਾਰਨ ਕੀਤੀ। ਧੀਰਜ ਦੇ ਕਾਰਨ ਉਹਨਾਂ ਨੇ ਰਾਜੇ ਦੀ ਪਦਵੀ ਪ੍ਰਾਪਤ ਕਰਕੇ ਬੜਾ ਸੁਖ ਮਾਣਿਆ।
ਮੋਰ ਧੁਜ ਨ੍ਰਿਪ ਭਗਤ ਮਤ ਭੀਨੀ।
ਕਹਿੰਦੇ ਜਿਹੜਾ ਮੋਰ ਧੁਜ ਰਾਜਾ ਸੀ ਨਾ, ਜਿਹਦੀ ਮੱਤ ਪਰਮਾਤਮਾ ਦੀ ਭਗਤੀ ਵਿੱਚ ਭਿੱਜੀ ਸੀ।
ਸਹੀ ਕਸੌਟੀ ਜੋ ਪ੍ਰਭ ਦੀਨੀ।
ਕਹਿੰਦੇ ਪਰਮਾਤਮਾ ਨੇ ਜਦੋਂ ਉਹਦੇ ਤੇ ਕਸਵੱਟੀ ਲਾਈ, ਉਹ ਪਰਮਾਤਮਾ ਦੀ ਕਸੌਟੀ ਤੇ ਖਰੇ ਉਤਰੇ, ਕਿਉਂਕਿ ਪਰਮਾਤਮਾ ਪਰਚੇ ਬੜੇ ਪਾਉਂਦਾ ਭਾਈ, ਖਾਸ ਕਰਕੇ ਉਹਨਾਂ ਦੇ ਪਾਉਂਦਾ ਜਿਹੜੇ ਰੱਬ ਦੇ ਨੇੜੇ ਹੁੰਦੇ ਐ, ਰੱਬ ਜਿਨ੍ਹਾਂ ਨੂੰ ਪਿਆਰ ਕਰਦਾ। ਜਿਵੇਂ ਮਾਂ ਬਾਪ ਉਹਨਾਂ ਬੱਚਿਆਂ ਨੂੰ ਵੱਧ ਕੰਮ ਕਹਿੰਦੇ ਨੇ ਜਿਹੜੇ ਮਾਂ ਬਾਪ ਦੇ ਨੇੜੇ ਹੋਣ ਤੇ ਜਿਹੜੇ ਚੰਗੇ ਹੋਣ। ਜਿਹੜਾ ਤੇ ਹੈ ਨਖੱਟੂ ਆ, ਉਹਨਾਂ ਨੂੰ ਮਾਂ ਬਾਪ ਨੇ ਕੀ ਕਹਿਣਾ, ਤੇ ਜਿਹੜੇ ਚੰਗੇ ਹੋਣ ਤੇ ਮਾਂ ਬਾਪ ਵੀ ਉਹਨਾਂ ਨੂੰ ਹੋਰ ਪਰਖਦੇ ਵੀ ਕਿੰਨੀ ਕੁ ਯੋਗਤਾ ਇਹਨਾਂ ਕੋਲ, ਇਹ ਕਿੰਨਾ ਕੁ ਸਾਡੇ ਕਹਿਣੇ ਦੇ ਮੁਤਾਬਕ ਚੱਲਦੇ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਜਿਹੜਾ ਜਿਉਂਦੇ ਜੀ ਆਪਣੇ ਆਪ ਨੂੰ ਮਾਰ ਦਿੰਦਾ, ਹੰਕਾਰ ਦਾ ਤਿਆਗ ਕਰਕੇ ਗੁਰੂ ਦੇ ਦੱਸੇ ਮਾਰਗ ਤੇ ਚੱਲਦਾ। ਇਸ ਕਰਕੇ ਭਾਈ ਉਹਨਾਂ ਨੇ ਪਰਮਾਤਮਾ ਦੀ ਕਸੌਟੀ ਤੇ ਖਰਾ ਉਤਰਨਾ ਕੀਤਾ।
ਔਰ ਕਥਾ ਕੈ ਬਹੁ ਸਮਝਾਏ।
ਕਹਿੰਦੇ ਇਸੇ ਤਰ੍ਹਾਂ ਉਹਨਾਂ ਨੇ ਹੋਰ ਬਹੁਤ ਸਾਰੀਆਂ ਉਦਾਹਰਨਾਂ ਦਿੱਤੀਆਂ, ਭਾਵੇਂ ਮਿਥਿਹਾਸ ਵਿੱਚੋਂ ਦਿੱਤੀਆਂ। ਸਾਡੀ ਸਿੱਖ ਰਹਿਤ ਮਰਜ਼ਾਦਾ ਵਿੱਚ ਲਿਖਿਆ ਹੈ ਵੀ ਕਥਾ ਕੀਰਤਨ ਦਾ ਆਧਾਰ ਹੈ ਗੁਰਬਾਣੀ, ਪਰ ਕਿਸੇ ਵੀ ਗ੍ਰੰਥ ਵਿੱਚੋਂ ਉਦਾਹਰਨਾਂ ਲੈ ਲੈਣੀ ਚਾਹੀਦੀ ਹੈ। ਭਾਵੇਂ ਮਿਥਿਹਾਸ ਵਿੱਚੋਂ ਲੈ ਲਈਏ, ਪਰ ਧੁਰਾ ਸਾਡਾ ਗੁਰਬਾਣੀ ਹੈ, ਗੱਲ ਅਸੀਂ ਗੁਰਬਾਣੀ ਦੀ ਕਰਨੀ ਹੈ। ਇਸ ਕਰਕੇ ਉਹਨਾਂ ਨੇ ਹੋਰ ਬਹੁਤ ਸਾਰੀਆਂ ਜਿਹੜੀਆਂ ਮਿਥਿਹਾਸ ਦੀਆਂ ਹੋਰ ਧਰਮਾਂ ਵਿੱਚੋਂ ਉਦਾਹਰਨਾਂ ਲੈ ਕੇ ਉਹਨਾਂ ਨੂੰ ਸਮਝਾਉਣ ਦਾ ਯਤਨ ਕੀਤਾ।
ਤੀਨਾ ਮਹੂਰਤ ਜਬੈ ਬਿਤਾਏ।
ਕਵੀ ਜੀ ਕਹਿੰਦੇ ਇਸੇ ਤਰ੍ਹਾਂ ਜਦੋਂ ਵਿਚਾਰਾਂ ਕਰਦਿਆਂ ਤਿੰਨ ਘੜੀਆਂ ਬੀਤ ਗਈਆਂ।
ਤੈ ਛਨਾ ਚੱਲ ਆਏ ਸ੍ਰੀ ਨਾਨਕ।
ਕਹਿੰਦੇ ਇੰਨੇ ਸਮੇਂ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਆ ਗਏ।
ਉਠਾਇ ਸਿੱਖ ਅਬ ਲੋਕਿਆ ਅਚਾਨਕ।
ਜਦੋਂ ਗੁਰੂ ਕੇ ਸਿੱਖਾਂ ਨੇ ਅਚਾਨਕ ਵੇਖਿਆ ਵੀ ਮਹਾਰਾਜ ਆ ਗਏ ਐ, ਸਤਿਗੁਰੂ ਜੀ ਆ ਗਏ ਐ, ਤੇ ਸਤਿਗੁਰਾਂ ਦੇ ਸਤਿਕਾਰ ਦੇ ਲਈ ਸਾਰੇ ਉੱਠ ਖਲੋਤੇ।
ਬੰਦਾਇ ਹਾਥ ਬੰਦਨਾ ਕਰਹੀ।
ਕਹਿੰਦੇ ਬੜੀ ਨਿਮਰਤਾ ਦੇ ਨਾਲ ਦੋਨੇ ਹੱਥ ਜੋੜ ਕੇ ਸਤਿਗੁਰਾਂ ਨੂੰ ਸਿਜਦਾ ਕਰਦੇ ਹਨ।
ਭੈ ਆਚਰਜ ਜੁਤ ਬਚਨ ਉਚਰਹੀ।
ਕਹਿੰਦੇ ਹੁਣ ਇੰਨੇ ਜ਼ਿਆਦੇ ਹੈਰਾਨ ਹੋ ਗਏ ਵੀ ਆਪਣੀ ਰਸਨਾ ਤੋਂ ਕੋਈ ਸ਼ਬਦ ਨਾ ਕਹਿਆ।
ਗੁਰ ਕੈ ਕਟ ਮੈਂ ਧਰਾਂਬ ਕਉਪੀਨੰ।
ਕਹਿੰਦੇ ਗੁਰੂ ਜੀ ਨੇ ਆਪਣੀ ਲੱਕ ਦੇ ਨਾਲ ਇੱਕ ਲਾਲ ਰੰਗ ਦੀ ਜਿਹੜੀ ਲੰਗੋਟੀ ਬੰਨੀ ਸੀ।
ਕੁਲਹੈ ਸੀਸ ਪਰ ਕੁਤਕਾ ਲੀਨੰ।
ਕਹਿੰਦੇ ਸਿਰ ਤੇ ਉਹਨਾਂ ਨੇ ਕੁਲਹਾ ਪਾਇਆ ਹੋਇਆ ਸੀ ਤੇ ਹੱਥ ਦੇ ਵਿੱਚ ਇੱਕ ਡੰਡਾ ਫੜਿਆ ਸੀ, ਕਿਉਂਕਿ ਡੰਡਾ ਇੱਕ ਹਥਿਆਰ ਹੈ, ਡੰਡਾ ਇੱਕ ਸ਼ਸਤਰ। ਜਿਹੜੇ ਕਹਿੰਦੇ ਨਾ ਨਹੀਂ ਜੀ ਗੁਰੂ ਨਾਨਕ ਸਾਹਿਬ ਜੀ ਦੀ ਸੋਚ ਵਿਚਾਰਧਾਰਾ ਵੱਖਰੀ ਹੈ ਤੇ ਗੁਰੂ ਗੋਬਿੰਦ ਸਿੰਘ ਦੀ ਵਿਚਾਰਧਾਰਾ ਵੱਖਰੀ ਹੈ, ਕਿਉਂਕਿ ਉਹਨਾਂ ਨੇ ਸ਼ਸਤਰ ਰੱਖੇ, ਉਹਨਾਂ ਨੇ ਜੰਗਾਂ ਲੜੀਆਂ, ਪਰ ਇਹਨਾਂ ਨੂੰ ਕੌਣ ਸਮਝਾਵੇ ਵੀ ਸ਼ਸਤਰ ਤੇ ਬਾਬਾ ਨਾਨਕ ਜੀ ਨੇ ਵੀ ਰੱਖੇ, ਡੰਡਾ ਵੀ ਤੇ ਇੱਕ ਸ਼ਸਤਰ ਹੈ ਨਾ। ਬਾਣੀ ਦਾ ਵੀ ਬਚਨ ਹੈ ਵੀ ਮੂਰਖ ਬੰਦਾ ਵਿਚਾਰਾਂ ਦੇ ਨਾਲ ਨਹੀਂ ਸਮਝਦਾ, ਕਈ ਵਾਰ ਡੰਡੇ ਦੀ ਵਰਤੋਂ ਵੀ ਕਰਨੀ ਪੈਂਦੀ। ਮੂਰਖ ਗੰਢ ਪਵੈ ਮੂੰਹ ਮਾਰ, ਬਹੁਤ ਇਦਾਂ ਦੇ ਹੁੰਦੇ, ਜਿੰਨਾ ਮਰਜ਼ੀ ਤੁਸੀਂ ਪਿਆਰ ਦੇ ਨਾਲ ਸਮਝਾ, ਵਰਤੀਆਂ ਗੱਲਾਂ ਨਹੀਂ ਜ਼ਿੰਦਗੀ ਵਿੱਚ। ਕਈ ਹੁਣ ਹੱਸ ਨਾ ਪਿਓ ਤੁਸੀਂ ਭਾਈ ਸਾਹਿਬ ਕਿਹੜੇ ਬੰਨੇ ਤੁਰ ਪਏ। ਇੱਕ ਬੰਦੇ ਨੂੰ ਮੈਂ ਬੜਾ ਸਮਝਾਇਆ, ਮੈਂ ਕਿਹਾ ਭਾਈ ਜੋ ਤੂੰ ਕਰਦਾ ਇਹ ਠੀਕ ਨਹੀਂ। ਬਹੁਤ ਨਿਮਰਤਾ ਦੇ ਨਾਲ ਮੈਂ ਹੱਥ ਬੰਨੇ, ਜਦੋਂ ਨਾ ਹਟਿਆ ਤੇ ਫਿਰ ਡੰਡਾ ਵਾਹਿਆ ਤੇ ਬਿਲਕੁਲ ਸਿੱਧਾ ਹੋ ਗਿਆ।
ਇਹ ਨਹੀਂ ਵੀ ਕਿਸੇ ਤੇ ਜ਼ੁਲਮ ਕਰਨਾ। ਆਹ ਜਿਹੜੀ ਕਿਰਪਾਨ ਅਸੀਂ ਪਾਈ, ਇਹਦਾ ਅਰਥ ਵੀ ਹੈ ਵੀ ਲੋੜ ਵੇਲੇ ਵਰਤਣੀ ਹੈ। ਕਿਰਪਾ ਪਲੱਸ ਆਨ, ਆਪਣੀ ਰੱਖਿਆ ਦੇ ਲਈ ਤੇ ਗਰੀਬਾਂ ਜਿਹੜੇ ਗਰੀਬ ਲੋਕ ਨੇ, ਕਮਜ਼ੋਰ, ਤੇ ਜਿਨ੍ਹਾਂ ਤੇ ਜ਼ੁਲਮ ਹੋ ਰਿਹਾ ਤੇ ਉਹਨਾਂ ਦੀ ਰੱਖਿਆ ਲਈ। ਸਿੱਖ ਕਦੇ ਨਿਹੱਥੇ ਤੇ ਵਾਰ ਨਹੀਂ ਕਰਦਾ, ਉਹ ਇੱਕ ਵੱਖਰਾ ਵਿਸ਼ਾ। ਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਆਏ ਹੈ ਤੇ ਮਹਾਰਾਜ ਦੇ ਹੱਥ ਵਿੱਚ ਇੱਕ ਡੰਡਾ ਫੜਿਆ ਸੀ।
ਔਰ ਦੁਕੂਲ ਨ ਉਪਰ ਕੋਈ।
ਕਹਿੰਦੇ ਮਹਾਰਾਜ ਦੇ ਸਰੀਰ ਤੇ ਹੋਰ ਕੋਈ ਕੱਪੜਾ ਨਹੀਂ ਸੀ।
ਜਿਨ ਬਹੋ ਨਰ ਕੀ ਦੁਰਮਤ ਖੋਈ।
ਕਹਿੰਦੇ ਜਿਨ੍ਹਾਂ ਨੇ ਬਹੁਤ ਮਨੁੱਖਾਂ ਦੀ ਦੁਰਮਤ ਦਾ ਅਰਥ ਹੁੰਦਾ ਭੈੜੀ ਮਤ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਚਨ ਨੇ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ। ਹਿਰੇ ਦਾ ਅਰਥ ਹੁੰਦਾ ਚੁਰਾ ਲੈਣੀ, ਖੋਹ ਲੈਣੀ। ਗੁਰੂ ਕੀ ਕਿਰਪਾ ਕਰਦਾ? ਗੁਰੂ ਆਪਣੇ ਸਿੱਖ ਦੀ ਜਿਹੜੀ ਦੁਰਮਤ ਭੈੜੀ ਮੱਤ ਹੈ ਉਹ ਲੈ ਲੈਂਦਾ ਤੇ ਉਹਨੂੰ ਸ੍ਰੇਸ਼ਟ ਮੱਤ ਦੇ ਦਿੰਦਾ, ਜਿਹਨੂੰ ਧਾਰਨ ਕਰਕੇ ਸਿੱਖ ਆਪਣੇ ਜੀਵਨ ਦੇ ਸੁਚੱਜੇ ਰਾਹ ਤੇ ਚੱਲਦਾ ਹੈ।
ਜਬ ਸਿੱਖ ਚਰਨਨ ਪਰ ਸਿਰ ਧਾਰੈ।
ਕਵੀ ਜੀ ਕਹਿੰਦੇ ਜਦੋਂ ਭਾਵਨਾ ਦੇ ਨਾਲ ਗੁਰੂ ਕੇ ਸਿੱਖ ਸਤਿਗੁਰਾਂ ਦੇ ਚਰਨਾਂ ਵਿੱਚ ਝੁਕਦੇ ਹਨ।
ਕੁਤਕਾ ਏਕ ਪੀਠ ਮਹਿ ਮਾਰੈ।
ਕੁਤਕਾ ਕਹਿੰਦੇ ਡੰਡੇ ਨੂੰ, ਕਹਿੰਦੇ ਸਤਿਗੁਰੂ ਜੀ ਉਸ ਵੇਲੇ ਇੱਕ ਡੰਡਾ ਜਿਹੜਾ ਨਾ ਉਹਨਾਂ ਦੇ ਮਾਰ ਦਿੰਦੇ ਹਨ।
ਆਚਰਜ ਭਏ ਤੁਸਨੀ ਠਾਨੀ।
ਕਹਿੰਦੇ ਸਾਰੇ ਇਸ ਗੱਲ ਨੂੰ ਵੇਖ ਕੇ ਬੜੇ ਹੈਰਾਨ ਹੋਏ ਐ, ਪਰ ਬੋਲਦੇ ਨਹੀਂ, ਚੁੱਪ ਹੋ ਗਏ,
ਲਖ ਗਤੀ ਕੁਛ ਜਾਏ ਨਾ ਜਾਣੀ।
ਕਿਉਂਕਿ ਉਹ ਗੁਰੂ ਦੀ ਮਹਿਮਾ ਨੂੰ, ਗੁਰੂ ਦੀ ਅਜ਼ਮਤ ਨੂੰ ਨਹੀਂ ਜਾਣ ਸਕਦੇ।
ਸਭ ਕਾ ਇਸੀ ਪ੍ਰਕਾਰ ਪਰਹਾਰੇ।
ਕਹਿੰਦੇ ਜਦੋਂ ਮਹਾਰਾਜ ਨੇ ਸਾਰਿਆਂ ਦੇ ਇਸ ਤਰ੍ਹਾਂ ਡੰਡੇ ਮਾਰੇ, ਫਿਰ ਸਤਿਗੁਰੂ ਜੀ ਨੇ ਬਚਨ ਕੀਤੇ,
ਬਹੁਰਾ ਸ੍ਰੀ ਮੁਖ ਬਚਨ ਉਚਾਰੇ।
ਕਿਉਂਕਿ ਗੁਰੂ ਨਾਨਕ ਸਾਹਿਬ ਜੀ ਪਰਖ ਰਹੇ ਹੈ ਵੀ ਕਿੱਥੇ ਤੱਕ ਸਾਡੇ ਨਾਲ ਜਾ ਸਕਦੀ ਹੈ, ਕਿ ਇਹਨਾਂ ਕੋਲ ਧਰਮ ਦੀ ਜ਼ਿੰਮੇਵਾਰੀ ਸੰਭਾਲਣ ਦੀ, ਪੰਥ ਦੀ ਜ਼ਿੰਮੇਵਾਰੀ ਸੰਭਾਲਣ ਦੀ ਯੋਗਤਾ ਹੈ। ਪਰ ਅੱਜ ਤੁਸੀਂ ਵੇਖੋ, ਜਦੋਂ ਅਸੀਂ ਕਿਸੇ ਨੂੰ ਪ੍ਰਬੰਧ ਦੇ ਵਿੱਚ ਚੁਣਦੇ ਹਾਂ, ਜਿਨ੍ਹਾਂ ਕੋਲ ਪੰਥ ਦੀ, ਕੌਮ ਦੀ ਜ਼ਿੰਮੇਵਾਰੀ ਹੁੰਦੀ ਹੈ, ਨਾ ਉਹਨਾਂ ਦੀ ਯੋਗਤਾ ਵੇਖੀ ਜਾਂਦੀ ਹੈ, ਨਾ ਉਹਨਾਂ ਦਾ ਜੀਵਨ ਵੇਖਿਆ ਜਾਂਦਾ ਵੀ ਇਹਨਾਂ ਦੇ ਅੰਦਰ ਪੰਥ ਦੀ ਭਾਵਨਾ ਹੈ, ਇਹ ਪੰਥ ਦਾ, ਕੌਮ ਦਾ ਦਰਦ ਰੱਖਦੇ ਹੈ ਕਿ ਨਹੀਂ ਰੱਖਦੇ। ਤਾਂ ਹੀ ਤੇ ਅੱਜ ਸਿੱਖ ਕੌਮ ਦਾ ਬਹੁਤਾ ਨੁਕਸਾਨ ਹੋਇਆ। ਜਿਨ੍ਹਾਂ ਦੇ ਅੰਦਰ ਪੰਥ ਦਾ ਦਰਦ ਸੀ, ਜਿਹੜੇ ਪੰਥਕ ਸੋਚ ਰੱਖਣ ਵਾਲੇ ਸਨ ਉਹਨਾਂ ਨੂੰ ਅਸੀਂ ਪੰਥ ਤੋਂ ਲਾਂਭੇ ਕਰ ਦਿੱਤਾ, ਜਿਹੜੇ ਪੰਥ ਦਾ ਘਾਣ ਕਰਨ ਵਾਲੇ ਸਨ ਉਹਨਾਂ ਨੂੰ ਅਸੀਂ ਵੱਡੇ ਵੱਡੇ ਅਹੁਦਿਆਂ ਤੇ ਬਿਠਾ ਦਿੱਤਾ। ਤੇ ਤੁਹਾਨੂੰ ਪਤਾ ਹੀ ਹੈ ਭਾਈ ਮੇਰੇ ਕਹਿਣ ਦੀ ਕੀ ਗੱਲ ਆ। ਤਾਂ ਹੀ ਤੇ ਅੱਜ ਸਿੱਖ ਕੌਮ ਧਰਾਤਲ ਵੱਲ ਚਲੀ ਗਈ, ਤਾਂ ਹੀ ਤੇ ਇੰਨੇ ਵੱਡੇ ਪੱਧਰ ਤੇ ਸਾਡਾ ਨੁਕਸਾਨ ਹੋਇਆ। ਚਲੋ ਹੁਣ ਲੱਗਦਾ ਵੀ ਥੋੜ੍ਹਾ ਥੋੜ੍ਹਾ ਜਾਗ ਰਹੇ ਹੈ। ਕੱਲ੍ਹ ਮੈਂ ਖਬਰ ਸੁਣ ਰਿਹਾ ਸੀ ਵੀ ਹਰਿਆਣਾ ਕਮੇਟੀ ਜਿਹੜੀ ਹੈ, ਪ੍ਰਬੰਧਕ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਇਹ ਐਲਾਨ ਕੀਤਾ ਵੀ ਜਿੰਨੇ ਸਾਡੇ ਕਾਲਜ ਹੈ ਉਹਨਾਂ ਵਿੱਚ ਅਸੀਂ ਸਿੱਖ ਬੱਚਿਆਂ ਨੂੰ ਫਰੀ ਪੜ੍ਹਾਈ ਕਰਾਵਾਂਗੇ। ਬਹੁਤ ਚੰਗਾ ਫੈਸਲਾ, ਜੇ ਕੋਈ ਚੰਗਾ ਕਰਦਾ ਤੇ ਚੰਗਾ ਕਹਿਣਾ ਚਾਹੀਦਾ। ਹੋਰ ਵੱਡੇ ਪੱਧਰ ਤੇ ਸਾਨੂੰ ਉਪਰਾਲੇ ਕਰਨੇ ਚਾਹੀਦੇ ਹੈ, ਬੱਚਿਆਂ ਨੂੰ ਅਸੀਂ ਪੜ੍ਹਾਈ ਵਾਲੇ ਬੰਨੇ ਲੈ ਕੇ ਜਾਈਏ, ਬੱਚਿਆਂ ਲਈ ਅਸੀਂ ਹੋਰ ਕਾਫੀ ਕੁਝ ਜਿਹੜਾ ਕਰਨ ਵਾਲਾ ਉਹ ਕਰਨਾ ਚਾਹੀਦਾ, ਇੱਕ ਵੱਖਰਾ ਵਿਸ਼ਾ। ਤੇ ਉਸ ਵੇਲੇ ਮਹਾਰਾਜ ਨੇ ਇਹ ਬਚਨ ਕੀਤੇ।
ਦੋਹਰਾ। ਕਿਉ ਬੈਠੈ ਤੁਮ ਕੌਣ ਹੋ, ਗਮਨੋ ਨਿਜ ਨਿਜ ਥਾਏ।
ਤੇ ਮਹਾਰਾਜ ਕਹਿੰਦੇ ਭਾਈ ਤੁਸੀਂ ਕੌਣ ਹੋ ਤੇ ਇੱਥੇ ਕਿਉਂ ਬੈਠੇ ਹੋ? ਤੁਸੀਂ ਆਪਣੇ ਆਪਣੇ ਘਰਾਂ ਨੂੰ ਚਲੇ ਜਾਵੋ।
ਕਾਜ।